ਅੱਜ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਦੋ ਸਪਰੇਹਾਂ ਦਾ ਜਿਹੜਾ ਫਾਰਮੂਲਾ ਸ਼ੇਅਰ ਕਰਦੇ ਹਾਂ। ਜੇਕਰ ਤੁਸੀਂ ਪਚਾਸੀ ਦਿਨ ਦੇ ਲਗਭਗ, ਪਚਾਸੀ ਨੱਬੇ ਦਿਨ ਦੇ, ਜਦੋਂ ਆਪਣੀ ਕਣਕ ਦੀ ਬੂਟਿੰਗ ਸਟੇਜ ਚੱਲ ਰਹੀ ਹੁੰਦੀ ਹੈ, ਯਾਨੀ ਕਿ ਨਿਸਾਰੇ ਤੋਂ ਪਹਿਲਾਂ ਪਹਿਲਾਂ ਜੇਕਰ ਆਪਾਂ ਇਹਨਾਂ ਦੋਹਾਂ ਦੇ ਵਿੱਚੋਂ ਇੱਕ ਸਪਰੇਅ ਵੀ ਆਪਣੀ ਕਣਕ ਦੀ ਸਥਿਤੀ ਨੂੰ ਦੇਖ ਕੇ ਕਰਦੇ ਹਾਂ, ਤਾਂ ਆਪਣੇ ਜਿਹੜੇ ਕਣਕ ਦਾ ਝਾੜ ਆਪਾਂ ਆਮ ਦੇ ਨਾਲ ਆਪਾਂ ਵਧੀਆ ਲੈ ਸਕਦੇ ਹਾਂ। ਕਿਉਂਕਿ ਜਿਹੜੇ ਆਪਣੇ ਪਿਛਲੇ ਦਿਨ ਹੁੰਦੇ ਨੇ, ਜਿਵੇਂ ਆਪਣੀ ਸੱਠ ਦਿਨ ਤੋਂ ਬਾਅਦ ਜਿਹੜੀ ਆਪਣੀ ਕਣਕ ਦੀ ਸਟੇਜ ਬਦਲਣਾ ਸ਼ੁਰੂ ਹੋ ਜਾਂਦੀ, ਉਦੋਂ ਆਪਣੀ ਜਿਹੜੀ ਜੁਆਇੰਟਿੰਗ ਸਟੇਜ ਸ਼ੁਰੂ ਹੋ ਜਾਂਦੀ। ਜੁਆਇੰਟਿੰਗ ਸਟੇਜ ਤੋਂ ਭਾਵ ਕਿ ਆਪਣੀ ਕਣਕ ਦੀ ਨਾਲੀ ਦੇ ਵਿੱਚ, ਪਾਈਪ ਦੇ ਵਿੱਚ ਇੱਕ ਨਿੱਕਾ ਜਿਹਾ ਛਿੱਟਾ ਬਣਨਾ ਸ਼ੁਰੂ ਹੋ ਜਾਂਦਾ। ਤੇ ਉਦੋਂ ਜੇਕਰ ਆਪਾਂ ਕਿਸੇ ਫਾਸਫੋਰ ਦਾ ਤੱਤ, ਚਾਹੇ ਆਪਾਂ ਡੀਏਪੀ ਦਾ ਘੋਲ, ਚਾਹੇ ਆਪਣਾ ਬਵੰਜਾ ਚੌਂਤੀ ਹੈ, ਚਾਹੇ ਬਾਰਾਂ ਇਕਾਹਠ ਹੈ, ਜੇ ਆਪਾਂ ਉਹਨਾਂ ਦਿਨਾਂ ਦੇ ਵਿੱਚ ਸਪਰੇਅ ਕਰਦੇ ਹਾਂ, ਤਾਂ ਜਿਹੜੇ ਆਪਣੇ ਕਣਕ ਦੀ ਜਿਹੜੀ ਬੱਲੀ ਆਪਣੀ ਲੰਬੀ ਬਣਦੀ ਹੈ, ਲੰਬੀ ਨਿਕਲਦੀ ਹੈ, ਦਾਣਿਆਂ ਦੀ ਜਿਹੜੀ ਸੰਖਿਆ ਜ਼ਿਆਦਾ ਬਣਦੀ ਹੈ। ਜੇਕਰ ਆਪਣੇ ਦਾਣੇ ਜ਼ਿਆਦਾ ਬਣਨਗੇ, ਆਪਣੀ ਲੰਬੀ ਜਿਹੜੀ ਬੱਲੀ ਵੀ ਲੰਬੀ ਹੋਵੇਗੀ। ਤੇ ਜਿਹੜਾ ਹੁਣ ਆਪਾਂ ਸਪਰੇਅ ਕਰਨੀ ਆ, ਕਿਉਂਕਿ ਜਦੋਂ ਆਪਣੀ ਬੱਲੀ ਨੇ ਪ੍ਰੋਪਰ ਸਾਈਜ਼ ਪ੍ਰੋਪਰ ਬਣ ਚੁੱਕੀ ਹੋਵੇ, ਉਸ ਤੋਂ ਬਾਅਦ ਕੋਈ ਵੀ ਐਦਾਂ ਦੀ ਸਪਰੇਅ ਨਹੀਂ ਜਿਹਦੇ ਵਿੱਚ ਫਿਰ ਆਪਾਂ ਦਾਣਿਆਂ ਦੀ ਸੰਖਿਆ ਵਧਾ ਸਕਦੇ ਹਾਂ। ਇਹ ਆਪਣਾ ਉਦੋਂ ਹੀ ਸਮਾਂ ਹੁੰਦਾ ਪੈਂਹਠ ਦਿਨਾਂ ਦੇ ਲਗਭਗ, ਜਦੋਂ ਆਪਣੀ ਬੱਲੀ ਬਣਨਾ ਸ਼ੁਰੂ ਹੁੰਦੀ ਹੈ। ਹੁਣ ਆਪਣਾ ਜਿਹੜਾ ਕੰਮ ਹੈ, ਹੁਣ ਆਪਣਾ ਕੰਮ ਹੈ ਵੀ ਦਾਣੇ ਜਿਹੜੇ ਪ੍ਰੋਪਰ ਪੂਰੀ ਬੱਲੀ ਦੇ ਵਿੱਚ ਸਾਰੇ ਦਾਣੇ ਭਰੇ ਜਾਣ, ਜਿੰਨੇ ਵੀ ਉਹਦੇ ਵਿੱਚ ਰੱਖਣੇ ਬਣੇ ਬਣ ਚੁੱਕੇ ਨੇ, ਤੇ ਜਿਹੜੇ ਦਾਣੇ ਬਣਨੇ ਨੇ ਪ੍ਰੋਪਰ ਜਿਹੜੇ ਮੋਟੇ ਤੇ ਵਜਨਦਾਰ ਹੋਣ, ਕਿਉਂਕਿ ਜੇਕਰ ਆਪਣੇ ਦਾਣੇ ਮੋਟੇ ਤੇ ਵਜਨਦਾਰ ਹੋਣਗੇ, ਜਿਹੜਾ ਆਪਣਾ ਝਾੜ ਤੇ ਵੀ ਕਾਫੀ ਪ੍ਰਭਾਵ ਪਵੇਗਾ। ਜਦੋਂ ਆਪਣੀ ਕਣਕ ਅੱਸੀ ਜਾਣੀ ਕਿ ਫਲੈਗ ਲੀਫ ਪਝੱਤਰ ਦਿਨ ਦੇ ਲਗਭਗ ਜਿਹੜਾ ਆਪਣਾ ਝੰਡਾ ਪੱਤਾ ਕਣਕ ਦਾ ਨਿਕਲਣਾ ਸ਼ੁਰੂ ਹੋ ਜਾਂਦਾ, ਨਿਕਲ ਆਉਂਦਾ। ਤੇ ਇਹ ਜਿਹੜਾ ਆਪਣਾ ਫਲੈਗ ਲੀਫ ਹੈ, ਚਾਹੇ ਆਪਣੇ ਕਣਕ ਦਾ ਨਿਸਾਰਾ ਹੈ, ਚਾਹੇ ਆਪਣੀ ਕਣਕ ਦੇ ਪੱਕਣ ਦੇ ਦਿਨ ਨੇ, ਇਹ ਵੀ ਕਿਸਾਨ ਵੀਰੋ ਆਪਣੇ ਦੋ ਤੋਂ ਤਿੰਨ ਦਿਨਾਂ ਤੇ, ਯਾਨੀ ਕਿ ਦੋ ਤਿੰਨ ਦਿਨ ਦਾ ਜਿਹੜਾ ਫਰਕ ਪੈ ਜਾਂਦਾ ਹੈ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੇ ਮੌਸਮ ਦੇ ਹਿਸਾਬ ਦੇ ਨਾਲ। ਤੇ ਜਿਹੜਾ ਆਪਣਾ, ਕਿਉਂਕਿ ਜੇਕਰ ਆਪਣੀ ਜ਼ਮੀਨ ਭਾਰੀ ਹੈ ਤਾਂ ਜਿਹੜਾ ਆਪਣਾ ਫਲੈਗ ਲੀਫ ਹੋ ਸਕਦਾ ਦੋ ਚਾਰ ਦਿਨ ਲੇਟ ਨਿਕਲੇ। ਜਿਹੜੀ ਆਪਣੀ ਕਣਕ ਦੀ ਫਸਲ, ਚਾਹੇ ਕੋਈ ਵੀ ਫਸਲ ਹੈ, ਜਿਹੜਾ ਪੱਕਣ ਦੇ ਵਿੱਚ ਥੋੜ੍ਹਾ ਸਮਾਂ ਲੇਟ ਲੈ ਜਾਂਦੀ। ਜੇ ਆਪਣੀ ਜ਼ਮੀਨਾਂ ਭਾਰੀਆਂ ਨੇ, ਜੇ ਮੌਸਮ ਠੰਡਾ, ਫਿਰ ਵੀ ਜਿਹੜੀ ਆਪਣੀ ਜ਼ਮੀਨ, ਆਪਣੀ ਜਿਹੜੀ ਫਸਲ ਹੈ ਥੋੜ੍ਹਾ ਲੇਟ ਪੱਕਦੀ ਹੈ। ਤੇ ਜਦੋਂ ਕਿਸਾਨ ਵੀਰ ਆਪਣਾ ਫਲੈਗ ਲੀਫ ਝੰਡਾ ਪੱਤਾ ਨਿਕਲ ਆਉਂਦਾ, ਉਸ ਤੋਂ ਬਾਅਦ ਜਾਣੀ ਕਿ ਪਚਾਸੀ ਦਿਨ ਦੇ ਲਗਭਗ ਜੇਕਰ ਮੰਨੀਏ, ਜਦੋਂ ਆਪਣੀ ਕਣਕ ਦੀ ਬੂਟਿੰਗ ਸਟੇਜ ਚੱਲ ਰਹੀ ਹੁੰਦੀ ਹੈ, ਤਾਂ ਇਹਨਾਂ ਦਿਨਾਂ ਦੇ ਵਿੱਚ ਹੁਣ ਆਪਣੇ ਦੋ ਕੰਮ ਰਹਿ ਜਾਂਦੇ ਨੇ। ਇੱਕ ਤਾਂ ਜਿਹੜੇ ਆਪਣੀ ਬੱਲੀ ਦੇ ਵਿੱਚ ਦਾਣੇ ਬੰਨੇ ਨੇ ਪ੍ਰੋਪਰ ਬੰਨਣ, ਯਾਨੀ ਕਿ ਉੱਪਰ ਤੋਂ ਲੈ ਕੇ ਥੱਲੋਂ ਤੱਕ ਜਿਹੜੇ ਸਾਰੇ ਦਾਣੇ ਭਰੇ ਜਾਣ। ਤੇ ਇਸ ਤੋਂ ਬਾਅਦ ਜਿਹੜਾ ਆਪਣੇ ਦਾਣੇ ਭਰਨੇ ਨੇ, ਜਿਹੜਾ ਉਹਨਾਂ ਦੇ ਵਿੱਚ ਮਟੀਰੀਅਲ ਜਿਹੜਾ ਭਰੀਚਣਾ, ਉਹ ਬੜੀ ਤੇਜ਼ੀ ਦੇ ਨਾਲ, ਯਾਨੀ ਕਿ ਪੂਰੇ ਪ੍ਰੋਪਰ ਤਰ੍ਹਾਂ ਜਿਹੜਾ ਆਪਣਾ ਪੂਰਾ ਕੰਮ, ਆਪਣੇ ਦਾਣੇ ਮੋਟੇ ਹੋਣ। ਜੇ ਦਾਣੇ ਮੋਟੇ ਹੋਣਗੇ ਤਾਂ ਝਾੜ ਵੀ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲੇਗਾ। ਤੇ ਅੱਜ ਦੇ ਆਪਾਂ ਜਿਹੜੇ ਦੋ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਹਨਾਂ ਦੇ ਵਿੱਚੋਂ ਤੁਸੀਂ ਇੱਕ ਸਪਰੇਅ ਜੇਕਰ ਆਪਣੀ ਜ਼ਮੀਨ, ਆਪਣੀ ਕਣਕ ਦੀ ਫਸਲ ਦੇ ਹਿਸਾਬ ਦੇ ਨਾਲ ਕਣਕ ਦੀ ਸਥਿਤੀ ਨੂੰ ਦੇਖ ਕੇ ਕਰਦੇ ਹੋ ਤਾਂ ਆਪਾਂ ਵਧੀਆ ਝਾੜ ਦੀ ਆਪਾਂ ਉਮੀਦ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਹ ਸਪਰੇਅ ਆਪਾਂ ਕਿਸਾਨ ਵੀਰੋ ਪਚਾਸੀ ਨੱਬੇ ਦਿਨ ਦੇ ਲਗਭਗ ਕਰਨੀ ਹੈ, ਜਦੋਂ ਆਪਣੀ ਕਣਕ ਬੂਟਿੰਗ ਸਟੇਜ ਤੇ ਹੁੰਦੀ ਹੈ। ਬੂਟਿੰਗ ਸਟੇਜ ਤੋਂ ਭਾਵ ਕਿ ਜਦੋਂ ਆਪਣੀ ਕਣਕ ਪੂਰੀ ਗੋਭ ਦੇ ਵਿੱਚ ਹੁੰਦੀ ਹੈ, ਜਿਹੜੀ ਆਪਣੀਆਂ ਬੱਲੀਆਂ ਆਪਣੀਆਂ ਗੋਭ ਦੇ ਵਿੱਚ ਹੁੰਦੀਆਂ ਨੇ, ਉਦੋਂ ਆਪਾਂ ਸਪਰੇਅ ਕਰਨੀ ਹੈ। ਜਦੋਂ ਇਸ ਤੋਂ ਬਾਅਦ ਜਦੋਂ ਆਪਣਾ ਫਿਰ ਪਚਾਨਵੇਂ ਦਿਨ ਦੇ ਲਗਭਗ ਜਾਂ ਪਚਾਨਵੇਂ ਦਿਨ ਤੋਂ ਬਾਅਦ ਜਿਹੜਾ ਆਪਣਾ ਕਣਕ ਨੇ ਨਿਸਾਰਾ ਲੈਣਾ ਸ਼ੁਰੂ ਕਰ ਦਿੰਦੀ ਹੈ। ਤੇ ਹੁਣ ਕਿਸਾਨ ਵੀਰ, ਆਪਾਂ ਤੁਹਾਡੇ ਨਾਲ ਪਹਿਲਾ ਫਾਰਮੂਲਾ ਸ਼ੇਅਰ ਕਰਦੇ ਹਾਂ। ਤੁਸੀਂ ਪਹਿਲੀ ਸਪਰੇਅ, ਦੋਹਾਂ ਸਪਰੇਆਂ 'ਚ ਜਿਹੜੀ ਤੁਸੀਂ ਸਪਰੇਅ ਮਰਜ਼ੀ ਕਰ ਸਕਦੇ ਹੋ। ਤੇ ਪਹਿਲਾ ਫਾਰਮੂਲਾ ਹੈਗਾ ਜੀ, ਆਪਾਂ ਡੇਢ ਕਿਲੋ ਲੈਣੀ ਹੈ ਜੀ ਤੇਰਾਂ ਜ਼ੀਰੋ ਪੰਤਾਲੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਤੱਤ ਪਲੱਸ ਪੋਟਾਸ਼, ਤਾਂ ਇਹਦੇ ਨਾਲ ਆਪਾਂ ਅੱਸੀ ਤੋਂ ਸੌ ਗ੍ਰਾਮ ਬੋਰਨ ਤੱਤ, ਕਿਉਂਕਿ ਜਿਹੜਾ ਆਪਣਾ ਪੋਟਾਸ਼ ਤੱਤ ਤੇ ਜੋ ਵੀ ਆਪਣੇ ਬੂਟੇ ਨੇ ਖੁਰਾਕ ਬਣਾਈ ਹੈ, ਚਾਹੇ ਆਪਾਂ ਦੇ ਰਹੇ ਹਾਂ, ਉਹ ਸਾਰੀ ਦੀ ਸਾਰੀ ਖੁਰਾਕ ਦਾਣਿਆਂ ਦੇ ਵਿੱਚ ਭਰਨ ਦੇ ਵਿੱਚ ਜਿਹੜਾ ਪੋਟਾਸ਼ ਤੱਤ ਮਦਦ ਕਰਦਾ। ਜਿਹੜਾ ਪੋਟਾਸ਼ ਤੱਤ ਦਾਣਿਆਂ ਦੇ ਭਰਨ ਦੇ ਨਾਲ ਜਿਹੜੇ ਆਪਣੇ ਦਾਣੇ ਮੋਟੇ ਤੇ ਚਮਕਦਾਰ ਬਣਦੇ ਨੇ, ਇਹਦੇ ਨਾਲ ਜਿਹੜੇ ਆਪਣੇ ਬੂਟੇ ਨੂੰ ਰੋਗਾਂ ਦੇ ਨਾਲ, ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਵੀ ਆਪਾਂ ਨੂੰ ਮਜ਼ਬੂਤ ਬਣਾਉਂਦਾ। ਤਾਂ ਇਹ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਲੱਸ ਅੱਸੀ ਤੋਂ ਸੌ ਗ੍ਰਾਮ ਬੋਰਨ ਤੱਤ। ਬੋਰਨ ਤੱਤ ਦਾ ਕੰਮ ਹੈ ਇਹ ਜਿਹੜਾ ਕਿਸਾਨ ਵੀਰ ਆਪਣਾ ਬੋਰਨ ਤੱਤ, ਇਹ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਹੀ ਕਰਨਾ ਹੁੰਦਾ। ਕੁਝ ਕਿਸਾਨ ਵੀਰ ਆਪਣੇ ਪੈਂਹਠ ਸੱਤਰ ਦਿਨ ਤੇ ਕਰੀ ਜਾਂਦੇ, ਉਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਮਿਲਦਾ, ਕਿਉਂਕਿ ਜਿਹੜੀ ਬੋਰਨ ਤੱਤ ਦੀ ਸਪਰੇਅ ਆਪਾਂ ਇੱਕ ਵਾਰ ਹੀ ਕਰਨੀ ਹੁੰਦੀ ਹੈ। ਇਹ ਆਪਾਂ ਪਚਾਸੀ ਦਿਨ ਦੇ ਲਗਭਗ, ਪਚਾਸੀ ਨੱਬੇ ਦਿਨ ਦੇ ਲਗਭਗ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਕਰ ਸਕਦੇ ਹਾਂ। ਇਹ ਆਪਾਂ ਡੋਜ਼ ਅੱਸੀ ਤੋਂ ਸੌ ਗ੍ਰਾਮ ਇਸ ਦੀ ਡੋਜ਼ ਲੈਣੀ ਹੈ। ਤਾਂ ਜਿਹੜਾ ਬੋਰਨ ਤੱਤ ਦਾ ਕੰਮ ਹੁੰਦਾ ਕਿ ਜਿੰਨੇ ਆਪਣੇ ਪੋਲੀਨੇਸ਼ਨ ਦੀ ਪ੍ਰਕਿਰਿਆ ਹੋਣੀ ਹੁੰਦੀ, ਜਿਹੜੇ ਆਪਣੇ ਦਾਣਿਆਂ ਦੀ ਗਿਣਤੀ, ਕਿਉਂਕਿ ਕਈ ਵਾਰ ਆਪਾਂ ਬੱਲੀ ਦੇ ਵਿੱਚ ਦਾਣੇ ਦੇਖਦੇ ਹਾਂ, ਉੱਪਰੋਂ ਜਾਂ ਥੱਲਿਓਂ ਜਿਹੜੇ ਦਾਣੇ ਖਾਲੀ ਰਹਿ ਜਾਂਦੇ ਨੇ ਬੱਲੀ ਦੇ ਵਿੱਚ, ਉਹ ਬੋਰਨ ਤੱਤ ਦੀ ਘਾਟ ਦੇ ਕਾਰਨ ਹੀ ਹੁੰਦੇ ਨੇ। ਕਿਉਂਕਿ ਜੇਕਰ ਬੋਰਨ ਤੱਤ ਦੀ ਘਾਟ ਆਉਂਦੀ ਹੈ ਤਾਂ ਜਿਹੜੇ ਆਪਣੇ ਚੰਗੀ ਤਰ੍ਹਾਂ ਪੂਰੀ ਤਰੀਕੇ ਨਾਲ ਜਿਹੜਾ ਆਪਣਾ ਪੋਲੀਨੇਸ਼ਨ ਦੀ ਪ੍ਰਕਿਰਿਆ ਨਹੀਂ ਹੁੰਦੀ। ਇਹ ਜਿਹੜਾ ਆਪਾਂ ਜਿਹੜੇ ਆਪਣੇ ਫੁੱਲ ਨੇ ਉਹਨਾਂ ਨੂੰ ਜਿਹੜਾ ਇੱਕ ਸਟਰੈਂਥ ਦਿੰਦਾ, ਉਹਨਾਂ ਨੂੰ ਤੰਦਰੁਸਤ ਰੱਖਦਾ, ਤੇ ਜਿਹਦੇ ਨਾਲ ਜਿਹੜੀ ਆਪਣੀ ਪ੍ਰੋਪਰ ਜਿਹੜੀ ਪੋਲੀਨੇਸ਼ਨ ਦੀ ਪ੍ਰਕਿਰਿਆ ਵਧੀਆ ਤਰੀਕੇ ਨਾਲ ਹੁੰਦੀ, ਜਿਹਦੇ ਨਾਲ ਆਪਣੇ ਜਿਹੜੀ ਸਾਰੀ ਬੱਲੀ ਦੇ ਵਿੱਚ ਦਾਣੇ ਭਰੇ ਜਾਂਦੇ ਨੇ। ਇਹ ਆਪਾਂ ਤੇਰਾਂ ਜ਼ੀਰੋ ਪੰਤਾਲੀ ਲੈਣੀ ਜੀ, ਡੇਢ ਕਿਲੋ ਤੇਰਾਂ ਜ਼ੀਰੋ ਪੰਤਾਲੀ, ਅੱਸੀ ਤੋਂ ਸੌ ਗ੍ਰਾਮ ਆਪਾਂ ਲੈਣਾ ਬੋਰਨ ਤੱਤ। ਇਹਦੇ ਨਾਲ ਕਿਸਾਨ ਵੀਰ ਆਪਾਂ ਨਾਲ ਮਿਕਸ ਕਰਨਾ ਦੋ ਸੌ ਐਮ ਐਲ ਸਾਗਰਿਕਾ। ਜਿਹੜਾ ਕਿਸਾਨ ਵੀਰੋ ਸਾਗਰਿਕਾ ਦਾ ਜਿਹੜਾ ਕੰਮ ਹੁੰਦਾ, ਇਹ ਪੌਸ਼ਟਿਕ ਤੱਤਾਂ ਨੂੰ ਵਧਾਉਂਦਾ। ਜੋ ਆਪਾਂ ਪੌਸ਼ਟਿਕ ਤੱਤ ਦੇ ਰਹੇ ਹਾਂ ਜਾਂ ਬੂਟਾ ਲੈ ਰਿਹਾ, ਉਹਨਾਂ ਨੂੰ ਵਧਾਉਂਦਾ। ਇਹ ਪੌਸ਼ਟਿਕ ਤੱਤਾਂ ਨੂੰ ਵਧੇਰੇ ਕੁਸ਼ਲਤਾ ਨਾਲ ਜਿਵੇਂ ਆਪਾਂ ਬੂਟੇ ਦੇ ਵਿੱਚ ਜਜ਼ਬ ਹੋਣ ਦੇ ਵਿੱਚ ਮਦਦ ਕਰਦਾ, ਯਾਨੀ ਕਿ ਪਚਾਉਣ ਦੇ ਵਿੱਚ ਮਦਦ ਕਰਦਾ, ਬੂਟੇ ਨੂੰ ਖੁਰਾਕ ਦੇ ਪਚਾਉਣ ਦੇ ਵਿੱਚ ਮਦਦ ਕਰਦਾ ਜਿਹੜਾ ਸਾਗਰਿਕਾ। ਤੇ ਜਿਹੜਾ ਇਹ ਆਪਣਾ ਇਹਦੇ ਨਾਲ ਨਾਲ ਬੂਟੇ ਨੂੰ ਪ੍ਰਤੀਰੋਧਕਾਂ ਨੂੰ ਵਧਾਉਂਦਾ, ਯਾਨੀ ਕਿ ਬਿਮਾਰੀਆਂ ਦੇ ਨਾਲ ਲੜਨ ਨੂੰ ਵਧਾਉਂਦਾ, ਜਿਹੜੀ ਆਪਣੀ ਫੁੱਲ ਪੈਣ ਦੀ ਪ੍ਰਕਿਰਿਆ ਦੇ ਵਿੱਚ ਮਦਦ ਕਰਦਾ, ਜਿਹੜੇ ਆਪਣੀ ਫੁੱਲ ਜਿਵੇਂ ਆਪਣਾ ਪੋਲੀਨੇਸ਼ਨ ਦੀ ਪ੍ਰਕਿਰਿਆ ਹੋਣੀ ਹੁੰਦੀ, ਉਹਦੇ ਵਿੱਚ ਵੀ ਇਹ ਕਾਫੀ ਮਦਦ ਕਰਦਾ। ਜ਼ਿਆਦਾ ਫੁੱਲ ਬਣਦੇ ਨੇ, ਉਹਨਾਂ ਨੂੰ ਤੰਦਰੁਸਤ ਰੱਖਣ ਦੇ ਵਿੱਚ ਮਦਦ ਕਰਦਾ, ਜਿਹਦੇ ਨਾਲ ਆਪਣੀ ਪੋਲੀਨੇਸ਼ਨ ਦੀ ਪ੍ਰਕਿਰਿਆ ਬੜੀ ਵਧੀਆ ਤਰੀਕੇ ਨਾਲ ਹੁੰਦੀ ਹੈ। ਜੇਕਰ ਆਪਣੇ ਬੂਟੇ ਦੇ ਵਿੱਚ, ਕਣਕ ਦੇ ਵਿੱਚ ਸੋਕੇ, ਚਾਹੇ ਜਿਵੇਂ ਗਰਮੀ ਹੁਣ ਅੱਗੇ ਜਾ ਕੇ ਜਿਵੇਂ ਆਪਣੇ ਦਿਨਾਂ ਦੇ ਵਿੱਚ ਥੋੜ੍ਹਾ ਕੁ ਥੋੜ੍ਹਾ ਕੁ ਜਿਹੜਾ ਮੌਸਮ ਮੌਸਮ ਬਦਲਣਾ ਸ਼ੁਰੂ ਹੋ ਜਾਂਦਾ, ਉਹਦੇ ਸਟਰੈਸ ਤੋਂ ਵੀ ਜਿਹੜੇ ਬੂਟੇ ਨੂੰ ਬਚਾਉਂਦਾ ਜਿਹੜਾ ਆਪਣੀ ਸਾਗਰਿਕਾ। ਸਾਗਰਿਕਾ ਇੱਕ ਤਰਲ ਬਾਇਓ ਸਟੈਮੂਲੇਟ ਹੈ, ਜਿਹੜਾ ਕਿ ਇੱਕ ਕੁਦਰਤੀ ਸੀਵੀਡ ਤੋਂ ਬਣਿਆ ਹੈ, ਜਿਹੜਾ ਕਿ ਕਣਕ ਦੀ ਪੈਦਾਵਾਰ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ। ਜੇਕਰ ਕਿਸਾਨ ਵੀਰ ਆਪਾਂ ਤਿੰਨਾਂ ਦਾ ਕੰਬੀਨੇਸ਼ਨ ਦੀ ਸਪਰੇਅ ਕਰਦੇ ਹਾਂ, ਡੇਢ ਕਿਲੋ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਲੱਸ ਅੱਸੀ ਤੋਂ ਸੌ ਗ੍ਰਾਮ ਆਪਾਂ ਬੋਰਨ ਤੱਤ, ਇਹਦੇ ਨਾਲ ਆਪਾਂ ਦੋ ਸੌ ਐਮ ਐਲ ਆਪਾਂ ਸਾਗਰਿਕਾ ਲੈਣੀ ਤੇ ਇਹਨਾਂ ਦੀ ਆਪਾਂ ਸਪਰੇਅ ਕਰਨੀ ਹੈ ਡੇਢ ਸੌ ਲੀਟਰ ਪਾਣੀ ਦੇ ਵਿੱਚ। ਤੇ ਜੇ ਕਿਸੇ ਕਿਸਾਨ ਵੀਰੋ ਤੁਹਾਡੇ ਖੇਤਾਂ ਦੇ ਵਿੱਚ ਜਿਵੇਂ ਆਪਣੇ ਹਲਕੀਆਂ ਜਾਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਮੈਗਨੀਜ਼ ਦੀ ਜ਼ਿਆਦਾ ਘਾਟ ਆਉਂਦੀ ਹੈ, ਤਾਂ ਫਿਰ ਉੱਥੇ ਆਪਾਂ ਕੀ ਕਰਨਾ ਹੈ, ਡੇਢ ਕਿਲੋ ਆਪਾਂ ਮੈਗਨੀ ਤੇਰਾਂ ਜ਼ੀਰੋ ਪੰਤਾਲੀ ਲੈਣੀ ਹੈ, ਇਹਦੇ ਨਾਲ ਆਪਾਂ ਪੰਜ ਸੌ ਤੋਂ ਸੱਤ ਸੌ ਗ੍ਰਾਮ ਤੱਕ ਆਪਾਂ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਵਾਲਾ ਪਲੱਸ ਅੱਸੀ ਤੋਂ ਸੌ ਗ੍ਰਾਮ ਬੋਰਨ ਤੱਤ ਦੀ ਸਪਰੇਅ ਕਰਦੇ ਹਾਂ, ਤਾਂ ਜਿਹੜਾ ਆਪਣੇ ਕਣਕ ਦਾ ਝਾੜ ਦੇਖਣ ਨੂੰ ਬਹੁਤ ਵਧੀਆ ਮਿਲਦਾ। ਜੇਕਰ ਇਹ ਤੁਸੀਂ ਦੋਨੋਂ ਸਪਰੇਹਾਂ ਆਪੋ ਆਪਣੀ ਕਣਕ ਦੀ ਸਥਿਤੀ ਨੂੰ ਦੇਖ ਕੇ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਜ਼ਿਆਦਾ ਆਉਂਦੀ ਹੈ ਤਾਂ ਤੁਸੀਂ ਫਿਰ ਮੈਗਨੀਜ਼ ਵਾਲਾ ਜਿਹੜਾ ਫਾਰਮੂਲਾ ਵਰਤਣਾ। ਜੇਕਰ ਤੁਹਾਡੀਆਂ ਕਣਕਾਂ ਦੇ ਵਿੱਚ ਤੁਸੀਂ ਪਹਿਲਾਂ ਸਪਰੇਹਾਂ ਦੋ ਕਰ ਚੁੱਕੇ ਹੋ ਮੈਗਨੀਜ਼ ਸਲਫੇਟ ਦੀਆਂ, ਤਾਂ ਫਿਰ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਪਲੱਸ ਬੋਰਨ ਤੱਤ ਤੇ ਪਲੱਸ ਦੋ ਸੌ ਐਮ ਐਲ ਸਾਗਰਿਕਾ ਦੀ ਸਪਰੇਅ ਕਰਦੇ ਹਾਂ ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ, ਕਿਉਂਕਿ ਜਿਹੜੀ ਇਹ ਸਪਰੇਅ ਆ ਜਿਹੜੀ ਆਪਾਂ ਬੂਟਿੰਗ ਸਟੇਜ 'ਤੇ ਕਰਨੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈ ਕਣਕ ਦੇ ਝਾੜ ਨੂੰ ਵਧਾਉਣ ਦੇ ਵਾਸਤੇ, ਕਿਉਂਕਿ ਇਸ ਸਮੇਂ ਜਿਹੜਾ ਮੌਸਮ ਵੀ ਥੋੜ੍ਹਾ ਕੁ ਜਿਹੜਾ ਬਦਲਣਾ ਸ਼ੁਰੂ ਹੋ ਜਾਂਦਾ, ਬੂਟੇ ਨੂੰ ਜਿਹੜਾ ਆਪਣੇ ਕਣਕ ਨੂੰ ਸਟਰੈਸ ਤੋਂ ਬਚਾਉਂਦਾ, ਹੀਟ ਸਟਰੈਸ ਤੋਂ ਬਚਾਉਂਦਾ। ਜਿਹੜੇ ਪੋਟਾਸ਼ ਤੱਤ ਦੀ ਘਾਟ ਦੇ ਕਾਰਨ ਜਿਹੜੇ ਆਪਣੇ ਦਾਣੇ ਪਿਚਕ ਜਾਂਦੇ ਨੇ, ਦਾਣੇ ਆਪਣੇ ਛੋਟੇ ਰਹਿ ਜਾਂਦੇ ਨੇ, ਬਰੀਕ ਪੈ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਆਪਣਾ ਇਹ ਕਾਫੀ ਮਦਦ ਕਰਦਾ, ਕਿਉਂਕਿ ਜਿੰਨੇ ਆਪਣੇ ਦਾਣੇ ਤੰਦਰੁਸਤ ਮੋਟੇ ਵਜਨਦਾਰ ਹੋਣਗੇ, ਆਪਣੇ ਜਿਹੜਾ ਝਾੜ ਵੀ ਵਧੀਆ ਦੇਖਣ ਨੂੰ ਮਿਲੇਗਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।